ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਇੱਕ ਸ਼ਖਸ ਜਿਹੜਾ ਵਾ ਕਾਫੀ ਚਰਚਾ ਦੇ ਵਿੱਚ ਰਹਿ ਰਿਹਾ ਵਾ, ਸਰਦਾਰ ਕੁਲਦੀਪ ਸਿੰਘ ਜੀ ਭੁੱਲਰ। ਫੇਸਬੁੱਕ ਤੇ ਸੋਸ਼ਲ ਮੀਡੀਆ ਉੱਤੇ ਵੀ ਉਹਨਾਂ ਦਾ ਜ਼ਿਕਰ ਕਾਫੀ ਚੱਲ ਰਿਹਾ। ਨਾਨਕਮੱਤਾ ਕਮੇਟੀ ਨੂੰ ਲੈ ਕੇ ਵੀ ਉਹਨਾਂ ਨੇ ਕੁਛ ਆਪਣਾ ਸਟੈਂਡ ਲਿਆ ਵਾ, ਉਹਦੇ ਬਾਰੇ ਗੱਲਬਾਤ ਕਰਾਂਗਾ। ਮੇਰੇ ਨਾਲ ਨਾਲ ਨੇ ਸਰਦਾਰ ਕੁਲਦੀਪ ਸਿੰਘ ਜੀ ਭੁੱਲਰ। ਭੁੱਲਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁੱਲਰ ਸਾਹਿਬ, ਜਿਵੇਂ ਕਿ ਮੈਂ ਗੱਲ ਕਰ ਰਿਹਾ ਸਾਂ ਵੀ ਤੁਸੀਂ ਪਹਿਲੋਂ ਤੁਹਾਡਾ ਫੀਲਡ ਜਿਹੜਾ ਰਾਜਨੀਤੀ ਦਾ ਰਿਹਾ ਵਾ, ਤੁਸੀਂ ਰਾਜਨੀਤੀ ਦੇ ਵਿੱਚ ਰਹੇ ਹੋ, ਸਮਾਜਵਾਦੀ ਪਾਰਟੀ ਨਾਲ ਜੁੜੇ ਰਹੇ ਹੋ, ਠੀਕ ਹੈ ਜੀ, ਵਧੀਆ ਕੰਮ ਕਰ ਰਹੇ ਹੋ ਸਮਾਜ ਵਾਸਤੇ, ਪਰ ਆਹ ਇੱਕਦਮ ਹੀ ਤੁਸੀਂ ਧਾਰਮਿਕ ਮੁੱਦੇ ਕਾਫੀ ਚੁੱਕਣੇ ਸ਼ੁਰੂ ਕਰਤੇ ਨੇ, ਇਹਦਾ ਕੀ ਵਜ੍ਹਾ ਹੋ ਸਕਦੀ ਹੈ?
ਵੇਖੋ ਜੀ, ਮੈਂ 2011-12 ਦੇ ਵਿੱਚ ਆਪਣਾ ਇੱਕ ਸਮਾਜਿਕ ਸੰਗਠਨ ਖੜ੍ਹਾ ਕੀਤਾ ਸੀ, ਆਲ ਇੰਡੀਆ ਸਿੱਖ ਸੰਗਠਨ, ਔਰ ਉਸ ਸੰਗਠਨ ਦੇ ਪਲੇਟਫਾਰਮ 'ਤੇ ਮੈਂ ਬਹੁਤ ਵੱਡੇ ਵੱਡੇ ਪ੍ਰੋਗਰਾਮ ਔਰ ਉੱਤਰ ਪ੍ਰਦੇਸ਼ ਦੀ ਰਾਜਨੀਤੀ ਦੇ ਵਿੱਚ ਇੱਕ ਬਹੁਤ ਹੀ ਸਿੱਖ ਸਮਾਜ ਦੀ ਬਹੁਤ ਵੱਡੇ ਪੱਧਰ 'ਤੇ ਮੈਂ ਐਂਟਰੀ ਕੀਤੀ ਸੀ।
ਅੱਛਾ ਜੀ।
ਔਰ ਲਖਨਊ ਦੇ ਵਿੱਚ 2014 ਦੇ ਵਿੱਚ ਇੱਕ ਬਹੁਤ ਵੱਡਾ ਸੰਮੇਲਨ ਹੋਇਆ। ਉਸ ਤੋਂ ਪਹਿਲਾਂ ਸਾਨੂੰ ਅਛੂਤ ਮੰਨਿਆ ਜਾਂਦਾ ਸੀ, ਰਾਜਨੀਤੀ ਦੇ ਵਿੱਚ ਸਿੱਖ ਸਮਾਜ ਨੂੰ ਅਛੂਤ ਮੰਨਿਆ ਜਾਂਦਾ ਸੀ।
ਹੂੰ
ਅਤੇ ਮੈਂ ਸਾਰਿਆਂ ਨੇ ਇਹ ਸਲਾਹ ਕੀਤੀ ਸਾਡੇ ਸੰਗਠਨ ਦੇ ਵੀਰਾਂ ਨੇ ਕਿ ਯਾਰ ਅਸੀਂ ਗਿਣਤੀ ਸਾਡੀ ਬਹੁਤ ਆ, ਸਾਡਾ ਸਮਾਜ ਵਾਸਤੇ, ਸਾਡਾ ਪ੍ਰਦੇਸ਼ ਵਾਸਤੇ, ਸਾਡਾ ਇਸ ਦੇਸ਼ ਵਾਸਤੇ ਬਹੁਤ ਵੱਡਾ ਯੋਗਦਾਨ ਹੈ, ਲੇਕਿਨ ਯੂਪੀ ਦੀ ਰਾਜਨੀਤੀ ਦੇ ਵਿੱਚ ਅਸੀਂ ਜ਼ੀਰੋ ਆ, ਸਾਨੂੰ ਕੋਈ ਵੀ ਪਾਰਟੀ ਜਿਹੜੀ ਆ ਪੁੱਛਦੀ ਨਹੀਂ ਗੀ।
ਹੂੰ ਹੂੰ ਬਿਲਕੁਲ ਜੀ, ਠੀਕ ਹੈ ਜੀ।
ਸਾਰੀਆਂ ਛੋਟੀ ਛੋਟੀਆਂ ਕੌਮਾਂ ਨੂੰ ਕਿਤੇ ਨਾ ਕਿਤੇ ਹਿੱਸੇਦਾਰੀਆਂ ਮਿਲਦੀਆਂ ਨੇ, ਲੇਕਿਨ ਸਾਡੀ ਬਹੁ ਗਿਣਤੀ ਹੋਣ ਦੇ ਬਾਵਜੂਦ, ਸਾਡੀ ਬਹੁਤ ਯੋਗਦਾਨ ਹੋਣ ਦੇ ਬਾਵਜੂਦ ਵੀ ਅਸੀਂ ਜ਼ੀਰੋ ਆ। ਜਦੋਂ ਮੈਂ ਪ੍ਰੋਗਰਾਮ ਕੀਤਾ, ਹਜ਼ਾਰਾਂ ਲੋਕ ਉੱਥੇ ਪਹੁੰਚੇ, ਪਹਿਲਾ ਪ੍ਰੋਗਰਾਮ ਸੀ। ਉਸ ਵਕਤ ਪਾਰਟੀਆਂ ਨੂੰ, ਜਿੰਨੀਆਂ ਵੀ ਪਾਰਟੀਆਂ ਸਨ, ਚਾਹੇ ਸਾਡੀ ਸਮਾਜਵਾਦੀ ਪਾਰਟੀ ਸੀ, ਚਾਹੇ ਸਾਡੀ BJP Uttar Pradesh ਦੀਆਂ ਜਿੰਨੀਆਂ ਪਾਰਟੀਆਂ ਸਨ, ਉਹਨਾਂ ਨੂੰ ਲੱਗਿਆ ਕਿ ਵੀ ਸਿੱਖਾਂ ਨੂੰ ਹੁਣ ਕੁਛ ਨਾ ਕੁਛ ਦੇਣਾ ਚਾਹੀਦਾ।
ਪਰ ਜਿਹੜੇ ਸਿੱਖ ਸੰਗਠਨ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤਾਂ ਸਰਦਾਰ ਜਸਵੀਰ ਸਿੰਘ ਵਿਰਕ ਨੇ ਬਣਾਇਆ ਸੀ। ਉਹ ਸਰਦਾਰ ਜਸਵੀਰ ਸਿੰਘ ਵਿਰਕ ਮੈਨੂੰ ਲੱਗਦਾ ਵਾ, ਜਿੱਥੋਂ ਮੇਰੀ ਜਾਣਕਾਰੀ, ਮੈਂ ਜਾਣਕਾਰੀ ਲੈਣੀ ਚਾਹਾਂਗਾ ਤੁਹਾਡੇ ਤੋਂ, ਠੀਕ ਹੈ ਜੀ, ਕਿ ਉਹ ਸਰਦਾਰ ਜਸਵੀਰ ਸਿੰਘ ਵਿਰਕ ਅਜੇ ਵੀ ਉਹ ਸਿੱਖ ਸੰਗਠਨ ਬਣਾਇਆ। ਹੋਰ ਸਾਡੀ ਉੱਤਰਾਖੰਡ ਯੂਪੀ ਦੇ ਵਿੱਚ ਧਾਰਮਿਕ ਬਾਡੀ ਕੋਈ ਵੀ ਨਹੀਂ ਗੀ ਉਸ ਤੋਂ ਇਲਾਵਾ। ਤੁਸੀਂ ਕਿਹੜੇ ਸਿੱਖ ਸੰਗਠਨ ਦੀ ਗੱਲ ਕਰ ਰਹੇ ਹੋ?
ਵੇਖੋ ਜੀ, ਜਸਬੀਰ ਸਿੰਘ ਵਿਰਕ, ਜਦੋਂ ਮੈਂ 2014 'ਚ ਪ੍ਰੋਗਰਾਮ ਕੀਤਾ ਨਾ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ।
ਅੱਛਾ ਜੀ। ਅੱਛਾ, ਪਹਿਲੋਂ ਤੁਸੀਂ
ਮੈਂ ਸੰਗਠਨ ਦਾ ਪੂਰਾ ਪ੍ਰਦੇਸ਼ ਦਾ ਵਿਸਤਾਰ ਕਰ ਚੁੱਕਾ ਸਾਂ ਔਰ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ। ਉਸ ਤੋਂ ਪਹਿਲਾਂ ਇਹ ਬਿਲਕੁਲ ਕੋਈ ਵੀ ਬਿਲਕੁਲ ਐਕਟਿਵ ਨਹੀਂ ਸਨ, ਨਾ ਹੀ ਇਹਨਾਂ ਦੀ ਕੋਈ ਜਥੇਬੰਦੀ ਸੀ, ਨਾ ਹੀ ਇਹ ਕਿਤੇ ਕੋਈ ਸਮਾਜਿਕ ਕੰਮਾਂ ਦੇ ਵਿੱਚ ਮੈਂ ਨਹੀਂ ਸੀ ਸੁਣਿਆ, ਅਗਰ ਕਰਦੇ ਵੀ ਹੋਣਗੇ ਮੈਂ ਨਹੀਂ ਸੀ ਸੁਣਿਆ। ਅਤੇ ਮੈਂ ਫਿਰ ਇਹਨਾਂ ਨੇ ਕਿਹਾ ਕਿ ਮੈਂ ਸੰਗਠਨ ਦੇ ਨਾਲ ਜੁੜਨਾ ਚਾਹੁੰਦਾ ਹਾਂ ਅਤੇ ਮੇਰੀ ਵੀ ਤੁਸੀਂ ਸੇਵਾ ਲਵੋ, ਅਤੇ ਅਸੀਂ ਬਿਲਕੁਲ ਖੁੱਲ੍ਹੇ ਦਿਲ ਦੇ ਨਾਲ ਅਸੀਂ ਇਹਨਾਂ ਨੂੰ ਆਪਣੇ ਸੰਗਠਨ ਦਾ ਜਨਰਲ ਸੈਕਟਰੀ ਬਣਾਇਆ ਸੀ। ਉਸ ਵਕਤ ਸਰਦਾਰ ਜਸਵੀਰ ਸਿੰਘ ਵਿਰਕ ਜੀ ਮੇਰੇ ਜਨਰਲ ਸੈਕਟਰੀ ਸਨ ਮੇਰੇ ਸੰਗਠਨ ਦੇ।
ਅੱਛਾ ਜੀ।
2 ਸਾਲ ਅਸੀਂ ਇਕੱਠੇ ਕੰਮ ਕੀਤਾ, ਅਸੀਂ 2-3 ਇਕੱਠੇ ਪ੍ਰੋਗਰਾਮ ਵੀ ਕੀਤੇ। ਅਤੇ ਸਰਦਾਰ ਤਜਿੰਦਰ ਸਿੰਘ ਵਿਰਕ ਜੀ, ਉਹ ਆਪਣੇ ਸੀਨੀਅਰ ਮੀਤ ਪ੍ਰਧਾਨ ਸਨ ਮੇਰੇ ਸੰਗਠਨ ਦੇ। ਅਸੀਂ 2 ਸਾਲ ਲਗਭਗ ਲਗਭਗ ਕੰਮ ਕੀਤਾ। 2 ਸਾਲਾਂ ਦੇ ਵਿੱਚ ਜਦੋਂ 1.5 ਕੁ ਸਾਲ ਹੋਇਆ ਤੇ ਇਹਨਾਂ ਦੀਆਂ ਗਤੀਵਿਧੀਆਂ ਕੁਛ ਅਲੱਗ ਹੋਣ ਲੱਗ ਪਈਆਂ ਤੇ ਸਾਡੇ ਕੁਛ ਮਤਭੇਦ ਹੋ ਗਏ। ਮਤਭੇਦ ਹੋਣ ਕਾਰਨ ਇਹਨਾਂ ਨੇ ਚੁੱਪਚਾਪ ਆਪਣਾ ਸੰਗਠਨ ਜਿਹੜਾ ਸੀ ਉਹ ਬਾਅਦ ਦੇ ਵਿੱਚ ਰਜਿਸਟਰਡ ਕਰਾ ਲਿਆ।
ਇਹ ਤੁਹਾਡਾ ਜਿਹੜਾ ਸੰਗਠਨ ਹੈ ਉਹ ਰਜਿਸਟਰਡ ਇਹਨਾਂ ਆਪਣੇ ਨਾਂ ਕਰਾ ਲਿਆ ਜਾਂ ਇਹਨਾਂ ਨੇ ਅੱਡ ਬਣਾ ਲਿਆ?
ਨਹੀਂ, ਉਹ ਤਾਂ ਰਜਿਸਟਰਡ ਹੋ ਹੀ ਨਹੀਂ ਸੀ ਸਕਦਾ ਨਾ, ਉਹ ਮੇਰੇ ਨਾਂ 'ਤੇ ਰਜਿਸਟਰਡ ਸੀ ਅਤੇ ਮੇਰੀ ਕਮੇਟੀ ਦੇ ਲੋਕ ਜਿਹੜੇ ਸੀ ਅਗਰ ਪੂਰੇ ਇਹਦੇ ਨਾਲ ਸਹਿਮਤ ਹੁੰਦੇ ਤਾਂ ਫਿਰ ਤਾਂ ਇਹਦੇ ਨਾਲ ਤਾਂ ਜਾ ਸਕਦਾ ਸੀ।
ਠੀਕ ਹੈ।
ਇਹਨੇ ਆਪਣਾ ਫਿਰ ਭਾਰਤੀ ਸਿੱਖ ਸੰਗਠਨ ਜਿਹੜਾ ਸੀ ਉਹ ਰਜਿਸਟਰਡ ਕਰਾਇਆ ਔਰ ਇਹਨੇ ਉਸ ਰਜਿਸਟਰਡ ਕਰਾਉਣ ਤੋਂ ਬਾਅਦ ਕੁਛ ਆਪਣੇ ਮੇਰੇ ਜਿਹੜੇ ਸੰਗਠਨ ਦੇ ਲੋਕ ਸੀ ਉਹਨਾਂ ਨੂੰ ਕੁਛ ਨਾਲ ਲਾ ਲਿਆ ਇਹਨੇ ਅਤੇ ਅਹੁਦੇ ਦਾ ਲਾਲਚ ਦੇ ਕੇ ਜਾਂ ਕਿਸ ਤਰ੍ਹਾਂ ਵੀ ਆ ਜੋ ਵੀ ਰਿਹਾ ਫਿਰ, ਅਤੇ ਉਹ ਫਿਰ ਇਹਦਾ ਰਸਤਾ ਵੱਖਰਾ ਹੋ ਗਿਆ, ਮੇਰਾ ਰਸਤਾ ਵੱਖਰਾ ਹੋ ਗਿਆ।
ਅੱਛਾ, ਇਹ ਸਿੱਖ ਸੰਗਠਨ ਦੀ ਸ਼ੁਰੂਆਤ ਜਾਂ ਸਿੱਖਾਂ ਦੇ ਏਕੀਕਰਨ ਦੀ ਸ਼ੁਰੂਆਤ ਉੱਤਰਾਖੰਡ ਯੂਪੀ ਦੇ ਵਿੱਚ ਤੁਹਾਡੇ ਵੱਲੋਂ ਕੀਤੀ ਗਈ ਸੀ, ਵਿਰਕ ਸਾਹਿਬ ਜਿਹੜੇ ਆ ਬਾਅਦ ਚ ਐਂਟਰੀ ਕਰ ਰਹੇ ਨੇ।
ਜੀ ਬਿਲਕੁਲ ਬਿਲਕੁਲ।
ਬਾਕੀ ਸਾਹਿਬ, ਮੈਂ ਇਹ ਜਾਣਨਾ ਚਾਹੁੰਦਾ ਵਾਂ ਵੀ ਜਿਵੇਂ ਤੁਸੀਂ ਹੁਣ ਮੁੱਦਾ ਚੁੱਕਿਆ, ਮੈਂ ਨਾ ਵੀ ਬਹੁਤ ਵਧੀਆ ਮੁੱਦਾ ਚੁੱਕਿਆ, ਮੈਂ ਵੀ ਬਿਲਕੁਲ 100% ਸਹਿਮਤ ਹਾਂ ਵੀ ਸਾਡੇ ਗੁਰੂ ਘਰਾਂ ਦੇ ਕਾਰਜ ਜਿਹੜੇ ਹੋਣੇ ਚਾਹੀਦੇ, ਕਿਉਂਕਿ ਸਾਡੇ ਕਮੇਟੀ ਵਾਲਿਆਂ ਦੀ ਆਪਸ ਦੇ ਵਿੱਚ ਰੋਜ਼ ਖਿੱਚੋਤਾਣ ਚੱਲਦੀ ਰਹਿੰਦੀ ਹੈ, ਲੜਾਈ ਝਗੜਾ ਚੱਲਦੀ ਰਹਿੰਦੀ ਹੈ। ਇਹ ਨਹੀਂ ਮੈਂ ਕਹਿੰਦਾ ਵੀ ਕਿਹੜੀ ਧਿਰ ਜਿਹੜੀ ਆ ਉਹਦੀ ਗਲਤੀ ਜ਼ਿਆਦਾ ਵਾ, ਕਿਹਦੀ ਘੱਟ ਆ। ਠੀਕ ਹੈ ਜੀ।
ਬਿਲਕੁਲ ਜੀ। ਇਹ ਨਾ ਦੇਖੋ, ਸੰਗਤ ਜਿਹੜੀ ਚਾਹੁੰਦੀ ਹੈ ਨਾ, ਸੰਗਤ ਚਾਹੁੰਦੀ ਹੈ ਵੀ ਗੁਰੂ ਘਰ ਦੇ ਵਿੱਚ ਲੜਾਈ ਨਾ ਹੋਵੇ। ਸੰਗਤ ਚਾਹੁੰਦੀ ਹੈ ਕਿ ਗੁਰੂ ਘਰ ਦੇ ਵਿੱਚ ਜਿਹੜੇ ਰੁਕੇ ਹੋਏ ਕੰਮ ਨੇ ਉਹ ਕਾਰ ਸੇਵਾ ਦੇ ਰਾਹੀਂ, ਜਿਹੜੇ ਅੱਜ ਤੁਸੀਂ ਵੇਖਦੇ ਹੋ ਨਾਨਕਮੱਤਾ ਸਾਹਿਬ ਜਦੋਂ ਦੀਆਂ ਕਮੇਟੀਆਂ ਬਣੀਆਂ ਨੇ, ਜਦੋਂ ਦੇ ਝਗੜੇ ਸ਼ੁਰੂ ਹੋਏ ਨੇ, ਉਦੋਂ ਦੀ ਇੱਕ ਇੱਟ ਨਹੀਂ ਲੱਗੀ, ਇੱਕ ਕਮਰਾ ਨਹੀਂ ਬਣਿਆ, ਇੱਕ ਕੋਈ ਨਵਾਂ ਕੰਮ ਨਹੀਂ ਹੋਇਆ। ਅੱਜ ਬਾਹਰ ਵਾਲਾ ਸ਼ੈੱਡ ਜਿਹੜਾ ਤੁਸੀਂ ਵੇਖ ਲਓ ਦਰਸ਼ਨ ਡਿਉਢੀ ਦੇ ਸਾਹਮਣੇ ਔਰ ਅੰਦਰ ਦਰਸ਼ਨ ਡਿਉਢੀ ਦੇ ਅੰਦਰ, ਉਹ ਕਿੰਨੇ ਉਹਨੂੰ ਲੋਹੇ ਨੂੰ ਜੰਗ ਲੱਗਾ ਪਿਆ ਹੈ, ਠੀਕ ਹੈ ਨਹੀਂ?
ਹਾਂਜੀ, ਹਾਂ ਬਿਲਕੁਲ। ਹਾਂ,
ਉਸ ਤਰੀਕੇ ਦਾ, ਉਸ ਕੁਆਲਿਟੀ ਦਾ ਪੇਂਟ ਨਹੀਂ ਹੋਇਆ। ਬਹੁਤ ਸਾਰੀਆਂ ਕਮੀਆਂ ਜਿਹੜੀਆਂ ਨੇ ਅੱਜ ਹੈਗੀਆਂ ਨੇ।
ਜਿਹੜੇ ਉੱਥੋਂ ਦੇ ਸਾਡੇ ਮੁਲਾਜ਼ਮ ਨੇ, ਕਰਮਚਾਰੀ, ਉਹਨਾਂ ਦਾ ਵੇਖੋ ਰਹਿਣ ਸਹਿਣ ਵੇਖੋ ਜਾ ਕੇ।
ਉਹ ਮੈਂ ਉਹੀ ਗੱਲ ਕਰ ਰਿਹਾ, ਉਹ ਮੁਲਾਜ਼ਮ ਜਿਹੜੇ ਨੇ ਉਹਨਾਂ ਦੀ ਬੜੇ ਚਿਰ ਤੋਂ ਉਹਨਾਂ ਦੇ ਵਿਚਾਰਿਆਂ ਨੂੰ ਇੱਕ ਦੋ ਬੰਦਿਆਂ ਨੇ ਪਿੱਛੇ ਜੇ ਸੁਸਾਈਡ ਵੀ ਕਰ ਲਿਆ ਔਰ ਉਹਨਾਂ ਦੀਆਂ ਤਨਖਾਹਾਂ ਘੱਟ ਨੇ। ਉਹਨਾਂ ਦੇ ਰਿਹਾਇਸ਼ ਜਿਹੜੀ ਆ ਬਿਲਕੁਲ ਇੰਨੀ ਜਰਜਰ ਆ ਕਿ ਇੱਕ ਦੋ ਬਿਲਡਿੰਗਾਂ 'ਤੇ ਸ਼ਾਇਦ ਅਗਰ ਉਹ ਕਿਤੇ ਮਾੜਾ ਜਿਹਾ ਵੀ ਅਗਰ ਧਰਤੀ ਹਿੱਲੀ ਤਾਂ ਉਹ ਡਿੱਗ ਵੀ ਸਕਦੀਆਂ ਨੇ। ਅਤੇ ਅਸੀਂ ਉਹ ਮਹਿਸੂਸ ਕੀਤਾ ਕਿ ਯਾਰ ਅਗਰ ਇਹ ਇਸੇ ਤਰ੍ਹਾਂ ਲੜਦੇ ਰਹੇ ਔਰ ਕੋਈ ਸਮਾਜ ਦਾ ਕੋਈ ਕੰਮ ਤਾਂ ਇਹਨਾਂ ਨੇ ਚੱਜ ਦਾ ਕੀਤਾ ਨਹੀਂ ਅਜੇ ਤੱਕ। ਮੈਨੂੰ ਇੱਕ ਵੀ ਉਪਲਬਧੀ ਦਿਖਾ ਦੇਣ ਕਿ ਇਹ ਸਿਰਫ ਇੱਕ ਗੱਲ ਕਰਦੇ ਜੀ, ਗੋਲਕ ਅਸੀਂ ਸਿੱਧੀ ਜਮ੍ਹਾਂ ਕਰਵਾਤੀ, ਵੀ ਗੋਲਕ ਪਹਿਲੋਂ ਵੀ ਜਮ੍ਹਾਂ ਹੁੰਦੀ ਸੀ ਤਾਂ ਚੈੱਕ ਨਾਲ ਸਾਰੀ ਪੇਮੈਂਟ ਹੁੰਦੀ ਸੀ। ਮੇਰੀ ਕਿਸੇ ਦੇ ਨਾਲ ਕੋਈ ਵਿਅਕਤੀਗਤ ਵਿਰੋਧਤਾ ਨਹੀਂ ਗੀ, ਕਿਸੇ ਦੇ ਨਾਲ ਵੀ ਨਹੀਂ ਗੀ, ਠੀਕ ਹੈ ਨਹੀਂ? ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਲੇਕਿਨ ਭਾਈ ਸਮਾਜ ਵਾਸਤੇ ਤੁਸੀਂ ਕੁਛ ਤਾਂ ਕਰੋ। ਤੁਸੀਂ ਸੜਕ 'ਤੇ ਪਿੱਛੇ ਜੇ ਇਹਨਾਂ ਨੇ ਮਜਮਾ ਲਾਇਆ ਉੱਥੇ, ਮੈਂ ਮਜਮਾ ਹੀ ਕਵਾਂਗਾ, ਅਗਰ ਕੌਮ ਦੀ ਗੱਲ ਕਰਦੇ ਉਹ 'ਤੇ ਸਿਰਫ ਨਾਨਕਮੱਤਾ ਸਾਹਿਬ ਦੀ ਕਮੇਟੀ ਇੱਕ ਦੂਜੇ ਨੂੰ ਭੰਡਣ ਵਾਸਤੇ ਉੱਥੇ ਗਜਰੌਲੇ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਗਰਾਮ ਇਹਨਾਂ ਨੇ ਕੀਤਾ। ਉੱਥੇ ਇੱਕ ਦੂਸਰੇ ਨੂੰ ਅਸੀਂ ਢਿੱਡ ਆਪਣਾ ਝੱਗਾ ਚੁੱਕ ਕੇ ਅਤੇ ਵਿਖਾਉਂਦੇ ਰਹੇ, ਦੂਜੀਆਂ ਕੌਮਾਂ ਨੂੰ ਵਿਖਾਉਂਦੇ ਰਹੇ ਵੀ ਸਾਡੀ ਆਹ ਹੈਸੀਅਤ ਹੈ, ਸਾਡੀਆਂ ਆਹ ਲੜਾਈਆਂ ਨੇ। ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਬਾਹਰ ਆਪਦੀ ਏਕਤਾ ਦਾ ਪ੍ਰਦਰਸ਼ਨ ਕਰੀਏ। ਸਾਡੇ ਸਮਾਜ ਦੇ ਵਿੱਚ ਜਿਹੜੀ ਚੀਜ਼ ਦੀਆਂ ਕਮੀਆਂ ਨੇ ਅਸੀਂ ਉਹਨਾਂ ਨੂੰ ਸਾਡੀ ਐਜੂਕੇਸ਼ਨ ਵਾਸਤੇ ਸਾਡੇ ਕੋਈ ਪ੍ਰਬੰਧ ਨਹੀਂ ਗੇ, ਹਾਇਰ ਐਜੂਕੇਸ਼ਨ ਵਾਸਤੇ ਸਾਡੇ ਕੋਈ ਅਦਾਰਾ ਨਹੀਂ ਗਾ। ਅਜੇ ਤੱਕ ਵੀ ਸਾਡੇ ਬੱਚੇ IAS PCS ਦੇ ਵਿੱਚ ਨਹੀਂ ਨਿਕਲ ਰਹੇ, ਸਾਡੇ ਬੱਚੇ ਜਿਹੜੇ ਨੇ ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ, ਸਾਡੇ ਬੱਚੇ ਬਾਹਰ ਵਿਦੇਸ਼ਾਂ ਨੂੰ ਜਾ ਰਹੇ ਨੇ। ਹੁਣ ਜਿਨ੍ਹਾਂ ਕੋਲ ਤਾਂ ਪੈਸਾ ਉਹ ਤਾਂ ਵਿਦੇਸ਼ ਚਲੇ ਗਿਆ, ਜਿਨ੍ਹਾਂ ਕੋਲ ਪੈਸਾ ਨਹੀਂ ਗਾ ਅੱਜ ਫੀਸ ਭਰਨ ਜੋਗਾ ਪੈਸਾ ਵੀ ਨਹੀਂ ਗਾ। ਤਰਾਈ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਇਲਾਕੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਆਪਣੇ 10ਵੀਂ ਤੋਂ ਬਾਅਦ ਉਹ ਘਰ ਬੈਠ ਜਾਂਦੇ ਨੇ, ਉਹਨਾਂ ਕੋਲ ਪੈਸਾ ਨਹੀਂ ਗਾ।
ਬਿਲਕੁਲ ਸਹੀ ਗੱਲ।
ਸਾਨੂੰ ਇਹ ਚਾਹੀਦਾ ਹੈ ਕਿ ਸਾਡੇ ਏਡੇ ਏਡੇ ਵੱਡੇ ਅਦਾਰੇ ਨੇ ਕਿ ਅਸੀਂ ਉਹਨਾਂ ਦੀ ਮਦਦ ਕਰੀਏ। ਅਤੇ ਮੈਂ ਹੋਰ ਵੀ ਹੁਣ ਕਮੇਟੀ ਨੂੰ ਬੇਨਤੀ ਕਰਾਂਗਾ ਕੁਝ ਦਿਨਾਂ ਬਾਅਦ, ਅਗਰ ਇਹ ਕਾਰ ਸੇਵਾ, ਹੁਣ ਮੈਨੂੰ ਪਤਾ ਲੱਗਾ ਵੀ ਉਹਨਾਂ ਨੇ ਕਾਰ ਸੇਵਾ ਨੂੰ ਲਿਖ ਦਿੱਤਾ ਹੈ ਔਰ ਮਹਾਂਪੁਰਸ਼ਾਂ ਨੇ ਵੀ ਹੁਣ ਜਲਦੀ ਉੱਥੇ ਕਾਰ ਸੇਵਾ ਸ਼ੁਰੂ ਕਰਨੀ ਆ।
ਬਿਲਕੁਲ ਜੀ, ਕਾਰ ਸੇਵਾ ਵੇਖੋ, ਇੱਕ ਗੱਲ ਹੋਰ ਨਹੀਂ ਮੈਨੂੰ ਸਮਝ ਆ ਰਹੀ, ਮੈਂ ਜਾਣਨਾ ਹੀ ਚਾਹੁੰਦਾ ਵੇਖੋ ਜੀ ਕਿ ਜਿਵੇਂ ਕਮੇਟੀ ਵਾਲੇ ਕਹਿੰਦੇ ਬਜਟ ਹੈ ਨਹੀਂ ਜਾਂ ਰੋਣਾ ਰੋਂਦੇ ਜਾਂ ਸਾਡੇ ਕੋਈ ਇਨਕਮ ਹੈ ਨਹੀਂ ਗੀ ਜ਼ਿਆਦਾ, ਇਹਨਾਂ ਨੇ ਕਾਰ ਸੇਵਾ ਨੂੰ ਸੇਵਾ ਦੇਣ 'ਚ ਹਰਜ ਕੀ ਆ, ਜਦੋਂ ਮਤਲਬ ਕਿ ਸਾਰਾ ਕਾਰਜ ਤੇ ਇਹਨਾਂ ਨੂੰ ਉਹ ਕਰਕੇ ਦੇ ਰਹੀ ਆ, ਸੰਗਤ ਕਰਕੇ ਦੇ ਰਹੀ ਆ, ਔਰ ਫਿਰ ਵੀ ਕੰਮ ਨਹੀਂ ਕਰਵਾ ਰਹੇ। ਪ੍ਰੋਬਲਮ ਕਿੱਥੇ ਆ ਰਹੀ?
ਵੇਖੋ ਜੀ, ਮੈਂ ਇੱਕ ਚੀਜ਼ ਆਪ ਜੀ ਨੂੰ ਦੱਸਣਾ ਕਿ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਆ ਔਰ ਸਾਡੇ ਦੇਸ਼ ਦੀ ਸਭ ਤੋਂ ਵੱਡੀ ਸੰਸਥਾ ਹੈ SGPC, Shiromani Gurdwara Prabandhak committee, Sri Amritsar Sahib Darbar Sahib.
ਹਾਂਜੀ, ਬਿਲਕੁਲ।
ਉਹ ਸੰਸਥਾ ਜਿਹੜੀ ਆ ਉਹ ਆਪਣਾ ਕੋਈ ਵੀ ਇੱਕ ਇੱਟ ਨਹੀਂ ਲਾਉਂਦੀ। ਉਹ ਸੰਸਥਾ ਕਾਰ ਸੇਵਾ ਦਿੱਲੀ ਵਾਲਿਆਂ ਨੂੰ, ਬਾਬਾ ਬਚਨ ਸਿੰਘ ਜੀ ਨੂੰ, ਕਾਰ ਸੇਵਾ ਭੂਰੀ ਵਾਲਿਆਂ ਨੂੰ ਅਤੇ ਦੋ ਤਿੰਨ ਸੰਸਥਾਵਾਂ ਹੋਰ ਨੇ ਜਿਨ੍ਹਾਂ ਨੂੰ ਉਹ ਸੇਵਾ ਦਿੰਦੀ ਆ ਇਤਿਹਾਸਿਕ ਗੁਰਦੁਆਰਿਆਂ ਦੀ।
ਕਾਰ ਸੇਵਾ ਧੂਰੀ ਵਾਲਾ
ਹੁਣ ਵੀ ਪਿੱਛੇ ਜਿਹੇ ਇੱਕ ਬਹੁਤ ਵੱਡੀ ਸੇਵਾ, ਹੁਣ 6 ਮਹੀਨੇ ਬਾਅਦ ਸ਼ਾਇਦ ਸ਼ਤਾਬਦੀ ਮਨਾਈ ਜਾ ਰਹੀ ਆ, ਉੱਥੇ ਭੂਰੀ ਵਾਲਿਆਂ ਦੀ ਸੇਵਾ ਲੱਗੀ ਆ। ਅਤੇ ਹਾਂ, ਜਿੰਨੇ ਇਤਿਹਾਸਿਕ ਗੁਰਦੁਆਰੇ ਨੇ ਅਸੀਂ ਉਹਨਾਂ ਤੋਂ ਵੱਡੇ ਤਾਂ ਨਹੀਂ ਹੋ ਗਏ, ਅਸੀਂ SGP ਤੋਂ ਵੱਡੇ ਤਾਂ ਨਹੀਂ ਗਏ।
ਜੋੜਾ ਘਰ ਨਵਾਂ ਬਣ ਰਿਹਾ ਦਰਬਾਰ ਸਾਹਿਬ ਉੱਥੇ ਪੂਰੀ ਵਾਲਾ।
ਜੇ SGPC ਵਾਲੇ ਸਾਡੀਆਂ ਕਾਰ ਸੇਵਾ ਐਡੀ ਵੱਡੀ ਸੰਸਥਾ ਨੂੰ ਸਾਰੀ ਇਹਨਾਂ ਦੀ ਸੇਵਾ ਲੈ ਰਹੇ ਨੇ ਵੀ ਅਸੀਂ ਹਰ ਸਿੱਖ ਆਪਣਾ ਦਸਵੰਧ ਕੱਢਦਾ, ਹਰ ਸਿੱਖ, ਔਰ ਸਭ ਤੋਂ ਜ਼ਿਆਦਾ ਕਾਰ ਸੇਵਾ ਵਾਲਿਆਂ ਨੂੰ ਦਿੰਦਾ। ਅਸੀਂ ਬੁਲਾ ਬੁਲਾ ਕੇ ਅਸੀਂ ਬੋਰੀਆਂ ਭਰਾਉਂਦੇ ਹਾਂ, ਠੀਕ ਹੈ। ਅਸੀਂ ਜਾਣਦੇ ਹਾਂ ਕਿ ਸਾਡੇ ਇੱਕ ਇੱਕ ਦਾਣੇ ਨੂੰ ਦੀ ਜਿਹੜੀ ਆ ਦਸਵੰਧ ਸਾਡਾ ਲੇਖੇ ਲੱਗਣਾ, ਇਹਨਾਂ ਨੇ ਗੁਰੂ ਘਰ ਦੇ ਵਿੱਚ ਲਾਉਣਾ ਔਰ ਪੂਰੀ ਇਮਾਨਦਾਰੀ ਨਾਲ ਲਾਉਂਦੇ ਵੀ ਨੇ, ਠੀਕ ਹੈ। ਅਤੇ ਇਸ ਕਰਕੇ ਲੋਕਾਂ ਦੀ ਸ਼ਰਧਾ ਭਾਵਨਾ ਕਾਰ ਸੇਵਾ ਵਾਲਿਆਂ ਨਾਲ ਜੁੜੀ ਹੋਈ ਆ। ਔਰ ਕਿਉਂ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ ਕੰਮ, ਕੀ ਕਾਰਨ ਆ?
ਹਾਂ, ਇਸ ਵਾਰ
ਸਿਰਫ ਚੰਦ ਲੋਕ ਨੇ, ਚੰਦ ਲੋਕ ਨੇ ਜਿਹੜਾ ਕਾਰ ਸੇਵਾ ਦਾ ਵਿਰੋਧ ਕਰਦੇ ਨੇ। ਉਹ ਨਹੀਂ ਚਾਹੁੰਦੇ ਕਿ ਕਿਸੇ ਤਰੀਕੇ ਨਾਲ ਇਹ ਗੁਰੂ ਘਰ ਦੀ ਕੋਈ ਸੇਵਾ ਜਿਹੜੀ ਆ ਕਾਰ ਸੇਵਾ ਵਾਲੇ ਕਰਨ। ਸੋ ਇਸ ਕਰਕੇ ਹੁਣ ਸੰਗਤ ਜਿਹੜੀ ਆ ਮੁਖਰ ਹੋ ਗਈ ਆ। ਸੰਗਤ ਚਾਹੁੰਦੀ ਆ ਕਿ ਭਾਵੇਂ ਕੁਛ ਹੋਵੇ, ਹੁਣ ਤੁਸੀਂ ਇਸ ਗੱਲ ਨੂੰ ਚੁੱਕੋ। ਤਮਾਮ ਸੰਗਤਾਂ ਨੇ ਮੇਰੇ ਨਾਲ ਸੰਪਰਕ ਕੀਤਾ, ਉਹਨਾਂ ਕਿਹਾ ਕਿ ਭਾਈ ਸਾਹਿਬ ਜੀ ਤੁਸੀਂ ਹੁਣ ਬਹੁਤ ਗਲਤ ਹੋ ਰਿਹਾ, ਤੁਸੀਂ ਇਹਦੇ 'ਤੇ ਅਜੇ ਤੱਕ ਤੁਸੀਂ ਬੋਲੇ ਨਹੀਂ। ਮੈਂ ਨਾਨਕਮੱਤਾ ਸਾਹਿਬ ਦੇ ਕਿਸੇ ਵੀ ਅੰਦਰੂਨੀ ਮਾਮਲੇ ਦੇ ਵਿੱਚ ਮੈਂ ਇੰਟਰਫੇਅਰ ਨਹੀਂ ਕੀਤਾ ਅੱਜ ਤੱਕ।
ਹਾਂ, ਮੈਂ ਅੱਜ ਤੱਕ ਇੰਟਰਫੇਅਰ ਨਹੀਂ ਕੀਤਾ। ਉੱਦਣ ਜ਼ਰੂਰ ਮੈਨੂੰ ਹੁਣ ਜਦੋਂ ਸੰਗਤਾਂ ਨੇ ਮੈਨੂੰ ਵਾਰ-ਵਾਰ ਮੈਨੂੰ ਕਿਹਾ, ਮੈਂ ਜਿੱਥੇ ਵੀ ਜਾਂਦਾ ਸਾਂ, ਮੈਨੂੰ ਪੂਰਨਪੁਰ ਦੇ ਇਲਾਕੇ ਦੇ ਵਿੱਚ, ਪੀਲੀਭੀਤ ਦੇ ਵਿੱਚ ਸਾਰਿਆਂ ਨੇ ਕਿਹਾ ਵੀ ਉੱਥੇ ਗਲਤ ਹੋਣ ਡਿਆ ਏ, ਕਾਰ ਸੇਵਾ ਨੂੰ ਤੋਂ ਸੇਵਾ ਸ਼ੁਰੂ ਕਰਕੇ ਉੱਥੇ ਬਹੁਤ ਸਾਰੇ ਕੰਮ ਰੁਕੇ ਹੋਏ ਨੇ, ਇਹ ਤੁਸੀਂ ਕਰਵਾਓ। ਅਤੇ ਫਿਰ ਮੈਂ ਸੰਗਤ ਨੂੰ ਇਕੱਠਿਆਂ ਕੀਤਾ, ਅਸੀਂ ਸਾਰੇ ਜਣੇ ਹੋਰ ਵੀ ਜਿਹੜੇ ਇਸ ਵਿਚਾਰਧਾਰਾ ਨਾਲ ਜੁੜੇ ਹੋਏ ਸਨ ਉਹ ਸਾਰੇ ਲੱਗੇ। ਸਾਨੂੰ ਕਮੇਟੀ ਨਾਲ ਕੋਈ ਮਤਲਬ ਨਹੀਂ, ਕਮੇਟੀ ਕੰਮ ਜਿਹੜੀ ਕਮੇਟੀ 'ਚ ਕੰਮ ਚੰਗਾ ਕਰੇਗੀ ਅਸੀਂ ਉਹਦੀ ਸਰਾਹਨਾ ਕਰਾਂਗੇ, ਉਹਦਾ ਸਹਿਯੋਗ ਕਰਾਂਗੇ। ਅਸੀਂ ਅਜੇ ਤੱਕ ਕਿਸੇ ਕਮੇਟੀ ਦਾ ਜਾਂ ਕਿਸੇ ਵਿਅਕਤੀਗਤ ਬੰਦੇ ਦਾ ਕੋਈ ਵਿਰੋਧ ਨਹੀਂ ਕੀਤਾ, ਠੀਕ ਹੈ ਨੀ। ਪਿਛਲੇ ਦਿਨੀ ਜੋ ਘਟਨਾਵਾਂ ਹੋਈਆਂ ਬਹੁਤ ਨਿੰਦਣਯੋਗ ਨੇ, ਠੀਕ ਹੈ। ਅਤੇ ਅਸੀਂ ਹੁਣ ਇਸ ਕਮੇਟੀ ਦੀ ਸਰਾਹਨਾ ਕਰਦੇ ਹਾਂ ਕਿ ਇਹਨਾਂ ਨੇ ਇਹ
ਕੰਮ ਇਹ ਵਧੀਆ ਕਰਦੇ ਨੇ, ਮੰਨ ਲਓ ਸੇਵਾ ਦਿੰਦੇ ਨੇ, ਤੇ ਫਿਰ ਇਹਨਾਂ ਦੀ ਸਰਾਹਨਾ ਕਰਨੀ ਬਣਦੀ ਵੀ ਆ, ਠੀਕ ਹੈ ਜੀ। ਬਿਲਡਿੰਗਾਂ ਦੀ ਉਸਾਰੀ ਕਰਵਾਉਂਦੇ ਨੇ ਜਾਂ ਮੁਲਾਜ਼ਮਾਂ ਵਾਸਤੇ ਕੁਛ ਕਰਦੇ ਨੇ ਤੇ।
ਹਾਂਜੀ
ਪਰ ਭਾਈ ਸਾਹਿਬ ਕੰਮ ਜਿਵੇਂ ਕਿ ਤੁਸੀਂ ਆਏ ਹੋ ਤਾਂ ਇੱਥੇ ਵੇਖਿਆ, ਜਦੋਂ ਇੱਕ ਕਣਕ ਦਾ ਮੁੱਦਾ ਤੁਹਾਂ ਚੁੱਕਿਆ, ਕਣਕ ਜਿਹੜੀ ਸੜ ਰਹੀ ਸੀ ਗੋਦਾਮ 'ਚ ਪਈ ਹੋਈ, ਠੀਕ ਹੈ ਜੀ, ਉਹ ਤੁਸੀਂ ਮਤਲਬ ਜੇ ਨਾ ਧਿਆਨ ਦਿੰਦੇ, ਜੇ ਤੁਸੀਂ ਨਾ ਆਣ ਕੇ ਵੇਂਹਦੇ ਤਾਂ ਹੋ ਸਕਦਾ ਵਾ ਵੀ ਉਹ ਜ਼ਿਆਦਾ ਵੀ ਹੋਰ ਵੀ ਨੁਕਸਾਨ ਹੁੰਦਾ ਰਹਿੰਦਾ। ਪਰ ਉਹਦਾ ਮੈਂ ਫੇਸਬੁੱਕ ਵੇਖਣ ਡਿਆ ਸੀ ਵੀ ਤੁਹਾਡੇ ਜਿਹੜਾ ਜਿੱਥੇ ਤੁਹਾਂ ਪੋਸਟਾਂ ਪਾਈਆਂ ਉੱਥੇ ਦੇ ਜਿਹੜੀ ਲੋਕ ਨੇ ਜਿਹੜੀਆਂ ਉਹ ਬੜਾ ਗਾਲਮੰਦਾ ਕਰ ਰਹੇ ਨੇ। ਤੇ
ਵੇਖੋ ਜੀ, ਉਹ ਤੁਸੀਂ ਵੇਖਿਆ ਨਾ ਤੁਸੀਂ ਕਿ ਉਹਦੇ ਵਿੱਚ ਸਿਰਫ 3-4 ਬੰਦੇ ਜਿਹੜੇ ਉਹਨਾਂ ਨੂੰ ਬੜੀ ਤਕਲੀਫ ਹੋਈ ਕਿਉਂਕਿ ਉਹ ਜ਼ਿੰਮੇਦਾਰ ਨੇ। ਇਸ ਤੋਂ ਪਹਿਲੀ ਕਮੇਟੀ ਜਿਹੜੀ ਮੈਨੂੰ ਜਾਣਕਾਰੀ ਮਿਲੀ, ਵੇਖੋ ਕਮੇਟੀ ਜ਼ਿੰਮੇਦਾਰ ਹੈ ਨਾ, ਉਹਦੇ ਵਿੱਚ ਮੈਂ ਮੰਨਦਾ ਕਿ ਉਹ ਸਾਰੀ ਕਮੇਟੀ ਜ਼ਿੰਮੇਦਾਰ ਹੈ।
ਸੰਭਾਲ ਤੁਸੀਂ ਕਮੇਟੀ ਨੇ ਕਰਨੀ ਸੀ
ਇਹ ਉਹਨਾਂ ਨੇ ਆਪਸ 'ਚ ਤੈਅ ਕਰਨੀ ਆ ਕਿ ਸਭ ਦੀ ਜ਼ਿੰਮੇਵਾਰੀ ਕਿਹਦੀ ਜ਼ਿਆਦਾ ਜ਼ਿੰਮੇਵਾਰੀ ਹੈ।
ਆਪਣੀ ਜ਼ਿੰਮੇਵਾਰੀ ਕਿਹਦੀ ਹੈ?
ਮੈਂ ਉਹ 27 ਦੇ 27 ਮੈਂਬਰਾਂ ਨੂੰ ਜ਼ਿੰਮੇਦਾਰ ਮੰਨਦਾ। ਜਿਹੜੀ ਗੁਰੂ ਘਰ ਦਾ ਐਡਾ ਵੱਡਾ ਨੁਕਸਾਨ ਹੋਇਆ ਏ, ਉਹ 27 ਦੇ 27 ਮੈਂਬਰ ਮੇਰੀ ਨਜ਼ਰ ਦੇ ਵਿੱਚ ਜ਼ਿੰਮੇਦਾਰ ਨੇ। ਲੇਕਿਨ ਤਕਲੀਫ ਚਾਰ ਚਾਰ ਜਣਿਆਂ ਨੂੰ ਹੋਈ ਆ। ਉਹਨਾਂ ਨੂੰ ਸਭ ਤੋਂ ਜ਼ਿਆਦਾ ਤਕਲੀਫ ਕਿਉਂ ਹੋਈ ਆ?
ਅੱਛਾ,
ਸਿਰਫ 4 ਜਣਿਆਂ ਨੂੰ ਤਕਲੀਫ ਹੋਈ ਆ, ਇਹਦਾ ਮਤਲਬ ਉਹਨਾਂ ਨੂੰ ਲੱਗਦਾ ਕਿ ਅਸੀਂ ਜ਼ਿੰਮੇਦਾਰ ਸਾਂ ਅਤੇ ਇਸ ਕਰਕੇ ਇਹਨਾਂ ਨੇ ਇਹ ਮਾਮਲਾ ਕਿਉਂ ਚੁੱਕਿਆ। ਵੀ ਤੂੰ ਦੱਸੋ, ਮੈਂ ਕਿਹਾ ਅਗਰ ਕੋਈ ਨੁਕਸਾਨ ਹੋ ਰਿਹਾ ਏ, ਮੈਂ ਉਹਨਾਂ ਦੇ ਆਰੋਪ 'ਤੇ ਨਹੀਂ ਲਾਇਆ, ਮੈਂ ਤਾਂ ਕਿਸੇ ਕਮੇਟੀ ਦੇ ਜਾਂ ਕਿਸੇ ਮੈਂਬਰ 'ਤੇ, ਮੈਂ ਤਾਂ ਆਖਿਆ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਨਹੀਂ ਤੁਸੀਂ ਉਹਨਾਂ ਦਾ ਕਿਤੇ ਨਾਂ ਲੈ ਕੇ ਤੇ ਨਹੀਂ ਲਾਇਆ ਆਰੋਪ ਕਿਤੇ?
ਨਹੀਂ ਨਹੀਂ ਨਹੀਂ, ਮੈਂ ਕਿਸੇ 'ਤੇ ਨਾਂ ਲੈ ਕੇ ਆਰੋਪ ਨਹੀਂ ਲਾਇਆ। ਮੈਂ ਕਿਹਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ, ਜਿਹੜਾ ਜ਼ਿੰਮੇਦਾਰ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਜੋ ਸੰਗਤ ਦੇ ਸਾਹਮਣੇ ਹੋਣਾ ਚਾਹੀਦਾ, ਸਜ਼ਾ ਮਿਲੇ ਜਾਂ ਨਾ ਮਿਲੇ ਉਹ ਚੀਜ਼ ਸੰਗਤ ਦੇ ਸਾਹਮਣੇ ਹੋਣੀ ਚਾਹੀਦੀ ਆ। ਕਿਉਂਕਿ ਇਹ 2 ਸਾਲਾਂ ਤੋਂ, 2-3 ਸਾਲਾਂ ਤੋਂ ਮੈਂ ਦੇਖ ਰਿਹਾ, ਬੜਾ ਮਨ ਦੁਖੀ ਹੁੰਦਾ ਸੀ ਕਿ ਮਾੜੀ ਮਾੜੀ ਗੱਲ, ਮਾੜੀ ਮਾੜੀ ਗੱਲ ਜਿਹੜੀ ਫੇਸਬੁੱਕ 'ਤੇ ਸੋਸ਼ਲ ਮੀਡੀਆ 'ਤੇ ਨਹੀਂ ਆਉਣੀ ਚਾਹੀਦੀ, ਇਹ ਮਾੜੀ ਮਾੜੀ ਗੱਲ ਵੀ ਜਿਹੜੀ ਆ ਉਹ ਸੋਸ਼ਲ ਮੀਡੀਆ 'ਤੇ ਬੜੇ ਪੜ੍ਹੇ ਲਿਖੇ ਔਰ ਬੜੇ ਸੂਝਵਾਨ ਆਪਣੇ ਆਪ ਨੂੰ ਦੱਸਦੇ ਆ, ਔਰ ਇਹ ਆਪਣਾ ਹਮੇਸ਼ਾ ਹੀ ਆਪਣਾ ਝੱਗਾ ਚੁੱਕ ਕੇ ਆਪਦਾ ਢਿੱਡ ਵਿਖਾਉਂਦੇ ਰਹਿੰਦੇ ਆ। ਜਿਹੜੀਆਂ ਗੱਲਾਂ ਵੇਖੋ, ਇਹ ਚੀਜ਼ਾਂ ਇਸ ਤਰ੍ਹਾਂ ਸੰਸਥਾਵਾਂ ਨਹੀਂ ਚੱਲਦੀਆਂ। ਸੰਸਥਾਵਾਂ, ਕੋਈ ਵੀ ਸੰਸਥਾ ਹੈ, ਉਹ ਫੇਸਬੁੱਕ 'ਤੇ ਔਰ ਸੋਸ਼ਲ ਮੀਡੀਆ 'ਤੇ, ਵੱਟਸਅੱਪ 'ਤੇ ਨਹੀਂ ਚੱਲਦੀ। ਉਹ ਜ਼ਮੀਨ 'ਤੇ ਉਹਨਾਂ ਨੂੰ ਕੰਮ ਕਰਨਾ ਪਵੇਗਾ। ਅਗਰ ਉਹਨਾਂ ਦੇ ਅੰਦਰ ਮੈਂ ਨਹੀਂ ਕੋਈ ਅਜੇ ਤੱਕ ਸੇਵਾ ਭਾਵਨਾ ਵਾਲੀ ਇੱਕ ਵੀ ਗੱਲ ਵੇਖੀ ਕਿ ਜਿਹੜੀ ਗੁਰੂ ਘਰ ਦੇ ਅੰਦਰ ਕੋਈ ਸੇਵਾ ਭਾਵਨਾ ਨਾਲ ਉਹ ਕੰਮ ਕਰ ਰਹੇ ਹੋਣ।
ਨਹੀਂ ਬਿਲਕੁਲ ਆ।
ਸਿਰਫ ਵੱਟਸਅੱਪ ਔਰ ਫੇਸਬੁੱਕ 'ਤੇ ਉਹਨਾਂ ਨੇ ਕੰਮ ਕੀਤਾ ਹੈ, ਉਹ ਜ਼ਰੂਰ ਕੰਮ ਕੀਤਾ, ਉਹ ਸੰਗਤ ਦੱਸੇਗੀ ਕਿ ਉਹ ਚੰਗਾ ਸੀ, ਚੰਗਾ ਹੈ ਕਿ ਜਾਂ ਉਹ ਮਾੜਾ ਹੈ।
ਪਰ ਜੇ ਮੰਨ ਲਓ ਵੀ ਇਹੋ ਹੀ ਰੁਝਾਨ ਰਹਿੰਦਾ, ਤੁਸੀਂ ਕੰਮ ਕਰਦੇ ਹੋ ਜਾਂ ਤੁਹਾਨੂੰ ਗਾਲਾਂ, ਵੇਖੋ ਇਹ ਕੰਮ ਜਦੋਂ ਬੰਦਾ ਤੁਰਦਾ ਨਾ ਸੇਵਾ ਕਰਨ ਵਾਸਤੇ, ਉਹਨੂੰ ਦੋਵੇਂ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ, ਸਰੌਤਾ ਵੀ ਮਿਲਦੀ ਆ ਅਤੇ ਉਹਨੂੰ ਗਾਲਮੰਦਾ ਵੀ ਮਿਲਦਾ ਵਾ।
ਹਾਂਜੀ ਹਾਂਜੀ।
ਇਹ ਕਿਤੇ ਗਾਲਮੰਦਾ ਸੁਣ ਕੇ ਜਾਂ ਕਿਤੇ ਤੁਹਾਡਾ ਮਨ ਤਾਂ ਨਹੀਂ ਡੋਲ ਜਾਏਗਾ ਵੀ ਤੁਸੀਂ ਅੱਗੇ ਤੋਂ ਮੁੱਦੇ ਚੁੱਕਣੇ ਸ਼ੁਰੂ ਬੰਦ ਕਰ ਦਿਓ ਤੁਸੀਂ?
ਵੇਖੋ ਜੀ, ਅਗਰ ਕੋਈ 100-150 ਆਦਮੀ ਦੇ ਵਿੱਚੋਂ 4 ਆਦਮੀ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹ ਇਹਨਾਂ ਨੇ ਗੱਲ ਕਿਉਂ ਚੁੱਕੀ ਆ, ਮੇਰੀ ਸਿਹਤ 'ਤੇ ਕੋਈ ਫਰਕ ਨਹੀਂ ਪੈਂਦਾ। ਮੇਰਾ ਬਹੁਤ ਵੱਡਾ ਦਿਲ ਆ, ਮੈਂ ਉਹਨਾਂ ਦੇ ਜਵਾਬ ਵੀ ਨਹੀਂ ਦਿੰਦਾ, ਨਾ ਮੈਂ ਉਹਨਾਂ ਦੇ ਜਵਾਬ ਦੇਣੇ ਆ, ਕਿਉਂਕਿ ਸੰਗਤ ਆਪੇ ਜਵਾਬ ਦੇ ਰਹੀ ਆ। ਠੀਕ ਹੈ, ਸਾਨੂੰ ਇੰਨਾ ਭਰਵਾਂ ਹੁੰਗਾਰਾ ਔਰ ਇੰਨੇ ਫੋਨ ਆ ਰਹੇ ਆ ਮੈਨੂੰ, ਇੰਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਫੋਨ ਆ ਰਹੇ ਆ, ਕਿਉਂਕਿ ਮਹਾਂਪੁਰਸ਼ਾਂ ਦੇ ਨਾਲ, ਇਸ ਕਾਰ ਸੇਵਾ ਸੰਸਥਾ ਦੇ ਨਾਲ ਹਜ਼ਾਰਾਂ ਹੀ ਲੱਖਾਂ ਹੀ ਲੋਕ ਜੁੜੇ ਆ। ਉਹਨਾਂ ਨੂੰ ਕਣਕ ਦੀ ਪਰੇਸ਼ਾਨੀ ਨਹੀਂ ਗੀ, ਉਹਨਾਂ ਨੂੰ ਇਹ ਪਰੇਸ਼ਾਨੀ ਆ ਕਿ ਜਿਹੜੀ ਗੱਲ ਇਹਨਾਂ ਨੇ ਚੁੱਕੀ ਆ, ਅੱਜ ਇੱਕ ਕਮੀ ਇਹਨਾਂ ਨੇ ਕੱਢੀ ਆ ਤੇ ਹੋ ਸਕਦਾ ਕਿ ਹੋਰ ਸਾਡੀਆਂ ਕਮੀਆਂ ਜਿਹੜੀਆਂ ਨੇ ਉਹ ਸਮਾਜ ਦੇ ਸਾਹਮਣੇ ਆ ਸਕਦੀਆਂ ਨੇ।
ਨਹੀਂ, ਕਮੀਆਂ ਤਾਂ ਬਹੁਤ ਸਾਰੀਆਂ ਨੇ, ਕਈ ਕਮੀਆਂ।
ਕਮੀਆਂ ਅਜੇ ਬਹੁਤ ਸਾਰੀਆਂ ਨੇ ਤੇ ਅਗਰ ਜ਼ਰੂਰਤ ਪਈ, ਵੈਸੇ ਮੇਰੀ ਇੱਛਾ ਨਹੀਂ ਗੀ ਬਿਲਕੁਲ ਵੀ ਕਿ ਮੈਂ ਉਹ ਹੋਰ ਜ਼ਿਆਦਾ ਕਿਸੇ ਦੀਆਂ ਕਮੀਆਂ ਨੂੰ ਮੈਂ ਉਜਾਗਰ ਕਰਾਂ, ਮੇਰੀ ਬਿਲਕੁਲ ਇੱਛਾ ਨਹੀਂ ਗੀ। ਮੈਂ ਚਾਹੁੰਦਾ ਹਾਂ ਕਿ ਹੁਣ ਸਾਰੇ ਜਣੇ ਇੱਕ ਹੋ ਕਰਕੇ ਗੁਰੂ ਘਰ ਦੀ ਸੇਵਾ, ਜਿੱਥੇ ਗਲਤ ਹੈ ਕੋਈ ਵਿਰੋਧ ਕਰੇ, ਕੋਈ ਵਿਚਾਰਕ ਵਿਰੋਧ ਤਾਂ ਹੋ ਸਕਦੀ ਹੈ, ਮੇਰੀ ਵੀ ਹੋ ਸਕਦੀ ਹੈ। ਅਗਰ ਮੈਂ ਗਲਤ ਹਾਂ ਤਾਂ ਬਿਲਕੁਲ ਮੇਰਾ ਵਿਰੋਧ ਕਰੋ ਤੁਸੀਂ, ਕੋਈ ਦਿੱਕਤ ਨਹੀਂ ਗੀ, ਠੀਕ ਹੈ ਨਹੀਂ। ਲੇਕਿਨ ਤੁਸੀਂ ਜਿੱਥੇ ਜਿਹੜੀ ਚੀਜ਼ ਗਲਤ ਆ ਉਹਦਾ ਵਿਰੋਧ ਹੋਣਾ ਚਾਹੀਦਾ ਔਰ ਜਿਹੜੀ ਚੀਜ਼ ਸਹੀ ਆ ਉਹਨੂੰ ਸਹੀ ਨੂੰ ਸਹੀ ਆਖਣਾ ਚਾਹੀਦਾ ਸਾਨੂੰ।
ਬਿਲਕੁਲ ਜੀ, ਧੰਨਵਾਦ। ਇਹ ਸਨ ਸਰਦਾਰ ਕੁਲਦੀਪ ਸਿੰਘ ਜੀ ਭੁੱਲਰ। ਜਿਵੇਂ ਇਹਨਾਂ ਗੱਲ ਕੀਤੀ ਹੈ ਵੀ ਜਿਹੜੀ ਗਲਤ ਨੂੰ ਗਲਤ ਕਹਿਣਾ ਬਣਦਾ ਸਾਡਾ ਫਰਜ਼ ਬਣਦਾ ਵਾ, ਠੀਕ ਹੈ ਜੀ। ਅਸੀਂ ਜੇ ਅੱਖਾਂ ਬੰਦ ਕਰਕੇ ਬੈਠੇ ਰਹੇ, ਗੁਰੂ ਘਰਾਂ ਦਾ ਸਾਡਾ ਨੁਕਸਾਨ ਹੁੰਦਾ ਰਹੇ, ਠੀਕ ਹੈ ਜੀ, ਸਾਡੇ ਸਿੱਖਾਂ ਦੇ ਗਰੀਬ ਬੱਚੇ ਰੁਲਦੇ ਫਿਰਨ, ਪੜ੍ਹਾਈ ਨਾ ਉਹਨਾਂ ਦੀ ਪੂਰੀ ਹੋ ਕਰ ਸਕਣ, ਸਾਡੇ ਗੁਰੂ ਘਰਾਂ ਦੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਢੰਗ ਦਾ ਰਹਿਣ ਦਾ ਥਾਂ ਨਾ ਹੋਏ, ਇਹ ਗੱਲਾਂ ਗਲਤ ਹੈ। ਮੈਂ ਇਹਨਾਂ ਨੂੰ ਧੰਨਵਾਦ ਕਰਨਾ ਵੀ ਇਹਨਾਂ ਨੇ ਅੱਗੇ ਲੱਗੇ ਨੇ, ਰਾਜਨੀਤੀ ਨੂੰ ਛੱਡ ਕੇ ਇਹਨਾਂ ਧਾਰਮਿਕ ਮੁੱਦਿਆਂ ਵੱਲ ਵੀ ਧਿਆਨ ਦਿੱਤਾ ਵਾ ਅਤੇ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਵਾ। ਕਮੇਟੀਆਂ ਜਿਹੜੀਆਂ ਨੇ, ਕਮੇਟੀਆਂ ਨੂੰ ਪਹਿਲੋਂ ਮੈਂ ਕਹਿੰਦਾ ਵੀ ਜਿਹੜਾ ਵਧੀਆ ਕੰਮ ਕਰੇਗਾ ਉਹਦੀ ਸ਼ਲਾਘਾ ਕਰਾਂਗੇ, ਜਿਹੜਾ ਵਧੀਆ ਕੰਮ ਨਹੀਂ ਕਰੇਗਾ ਉਹਦੀ ਨਿੰਦਿਆ ਵੀ ਕਰਾਂਗੇ, ਉਹਨੂੰ ਉਸ ਗੱਲ ਤੋਂ ਟੋਕਾਂਗੇ ਵੀ, ਠੀਕ ਹੈ ਜੀ। ਇਹ ਚੀਜ਼ ਇਸ ਕਰਕੇ ਕਮੇਟੀਆਂ ਜਿਹੜੀਆਂ ਨੇ ਆਪਣਾ ਵੇਖ ਲੈਣ, ਵਿਚਾਰ ਲੈਣ ਵੀ ਉਹ ਸੇਵਾ ਕਰਨ ਵਾਸਤੇ ਆਏ ਨੇ, ਨਾ ਕਿ ਚੌਧਰਾਂ ਕਰਨ ਵਾਸਤੇ, ਨਾ ਕਿ ਉਹ ਕੁਰਸੀਆਂ ਦਾ ਆਨੰਦ ਮਾਣਨ ਵਾਸਤੇ, ਨਾ ਕਿ ਏਸੀ ਆਫਿਸਾਂ ਦੇ ਵਿੱਚ ਬਹਿਣ ਵਾਸਤੇ। ਧੰਨਵਾਦ।